ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਹੈ ਕਿ ਕੱਲ ਨੂੰ Chandigarh ਤਾਂ ਰਵਾਨਾ ਹੋਵਾਂਗੇ, ਪਰ ਜਿੱਥੇ ਪੁਲਿਸ ਰੋਕੇਗੀ ਰੁਕ ਜਾਵਾਂਗੇ ਤੇ ਸੜਕਾਂ ਵੀ ਜਾਮ ਨਹੀਂ ਹੋਣਗੀਆਂ। ਇੱਕ ਸਾਈਡ ਤੇ ਬੈਠ ਕੇ ਜਿਹੜਾ ਉਹ ਧਰਨਾ ਦਿੱਤਾ ਜਾਵੇਗਾ, ਪ੍ਰਦਰਸ਼ਨ ਕੀਤਾ ਜਾਵੇਗਾ। ਤਾਂ ਇਹ ਜਿਹੜਾ ਬਿਆਨ ਆਇਆ ਉਹ ਜੋਗਿੰਦਰ ਸਿੰਘ ਉਗਰਾਹਾਂ ਦਾ ਆਇਆ ਤੇ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਸੜਕਾਂ ਤੇ ਉਤਰੋ, Chandigarh ਨੂੰ ਕੂਚ ਕਰੋ, ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਤਾਂ ਇਸ ਫੈਸਲੇ ਨੂੰ ਜਿਹੜੇ ਆਮ ਲੋਕ ਹੈ ਉਹ ਇਹਨਾਂ ਫੈਸਲੇ ਦੀ ਜਿਹੜੀ ਹੈ ਉਹ ਪ੍ਰਸ਼ੰਸਾ ਕਰ ਰਹੇ ਹੈ ਕਿ ਠੀਕ ਹੈ, ਪ੍ਰੋਟੈਸਟ ਕਰਨਾ ਅਧਿਕਾਰ ਹੈ, ਪਰ ਜੇਕਰ ਲੋਕਾਂ ਨੂੰ ਖੱਜਲ ਖੁਆਰੀ, ਜਿਹੜੇ ਤੇ ਮੁੱਖ ਮੰਤਰੀ ਸਾਹਿਬ ਕੱਲ ਯੂਨੀਅਨ ਨੂੰ ਘੇਰ ਰਹੇ ਸੀ ਪੋਸਟ ਪਾ ਕੇ ਕਿ ਰੋਡ ਜਾਮ ਕਰ ਦਿੰਦੇ ਹੋ, ਰੇਲਵੇ ਜਾਮ ਕਰ ਦਿੰਦੇ ਹੋ, ਤੁਸੀਂ ਨੁਕਸਾਨ ਕਰਦੇ ਹੋ, ਤਾਂ ਯੂਨੀਅਨਾਂ ਨੇ ਇਹ ਫੈਸਲਾ ਵੀ ਇੱਕ ਸ਼ਾਨਦਾਰ ਫੈਸਲਾ ਲਿਆ ਕਿ ਸਾਈਡ ਤੇ ਬੈਠਿਆ ਜਾਵੇਗਾ, ਤਾਂ ਸਾਈਡ ਤੇ ਬੈਠ ਕੇ ਜਿਹੜਾ ਆਪਣਾ ਧਰਨਾ ਜਾਰੀ ਕੀਤਾ ਜਾਵੇਗਾ। ਜਿਸ ਤਰੀਕੇ ਦੀ ਅੱਜ ਫੜੋ ਫੜਾਈ ਰਾਤ ਦੀ ਚੱਲ ਰਹੀ ਸੀ, ਜਿਸ ਤਰੀਕੇ ਦੇ ਨਾਲ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਡਿਟੇਨ ਕੀਤਾ ਗਿਆ, Chandigarh ਵਿਖੇ ਜਿਹੜਾ ਕਰ ਰਹੇ ਕਿਸਾਨ ਪ੍ਰਦਰਸ਼ਨ ਕਰ ਰਹੇ ਸੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਬਾਵਜੂਦ ਵੀ ਵੱਡੀ ਪੱਧਰ ਦੇ ਉੱਤੇ ਕਿਸਾਨ ਜਿਹੜੇ ਆ ਉਹ Chandigarh ਵੱਲੋਂ ਹੁਣ ਰਵਾਨਾ ਹੋ ਗਏ ਆ, ਕੋਈ ਸਵੇਰੇ ਰਵਾਨਾ ਹੋਣਗੇ। ਤਾਂ ਉਹਨਾਂ ਸਾਰਿਆਂ ਦੇ ਤੋਂ ਨੂੰ ਜਿਹੜਾ ਉਹ ਇਸ ਜਥੇਬੰਦੀਆਂ ਨੇ ਇਹ ਗੱਲ ਜ਼ਰੂਰ ਕਹਿ ਦਿੱਤੀ ਹੈ ਕਿ ਆਪਾਂ ਜਿੱਥੇ ਨਾਕਾ ਹੋਇਆ ਉਹ ਤੋਂ ਪਿੱਛੇ ਹਟ ਕੇ ਸਾਈਡ ਤੇ ਬੈਠ ਕੇ, ਕੱਚੀ ਜਗ੍ਹਾ ਤੇ ਬੈਠ ਕੇ ਆਪਣਾ ਆਪਣਾ ਪ੍ਰਦਰਸ਼ਨ ਸ਼ੁਰੂ ਕਰ ਦੇਣਾ। ਤਾਂ ਇਹ ਫੈਸਲੇ ਨੂੰ ਜਿਹੜਾ ਉਹ ਲੋਕਾਂ ਨੇ ਇਹ ਗੱਲ ਕਹੀ ਕਿ ਠੀਕ ਹੈ, ਇਹ ਗੱਲ ਸਹੀ ਹੈ। ਜਿੱਥੇ ਮੁੱਖ ਮੰਤਰੀ ਸਾਹਿਬ ਇਹ ਗੱਲ ਚਾਹੁੰਦੇ ਸੀ ਕਿ ਜਿਹੜੀਆਂ ਸੜਕਾਂ ਬੈਠਣ ਤੇ ਇੱਕ ਕਿਸਾਨਾਂ ਖਿਲਾਫ ਮਾਹੌਲ ਸਿਰਜਿਆ ਜਾਵੇ, ਕਿਸਾਨ ਆਗੂ ਦਾ ਕਹਿਣਾ ਹੈ, ਤਾਂ ਉੱਥੇ ਉਹਨਾਂ ਨੇ ਕਿਹਾ ਕਿ ਇਹ ਚੀਜ਼ ਉਹਦਾ ਤੋੜ ਹੈ ਕਿ ਅਸੀਂ ਧਰਨਾ ਵੀ ਦੇਵਾਂਗੇ, ਰੋਸ ਵੀ ਜ਼ਾਹਰ ਕਰਾਂਗੇ, ਪਰ ਸਾਈਡ ਤੇ ਬੈਠ ਕੇ। ਨਾਲ ਇੱਕ ਹੋਰ ਵੀ ਗੱਲ ਹੈ ਕਿ ਜਿਹੜੀ ਪਾਰਟੀ ਤੇ ਸਵਾਲ ਉੱਠ ਰਿਹਾ ਕਿ ਜਿਹੜੀ ਪਾਰਟੀ ਪ੍ਰਗਟ ਸਿੰਘ ਨੇ ਪਾਇਆ, ਮਜੀਠੀਆ ਨੇ ਪਾਇਆ, ਪ੍ਰਤਾਪ ਬਾਜਵਾ ਨੇ ਘੇਰਿਆ, ਮਾਨਕ ਗੋਇਲ ਨੇ ਘੇਰਿਆ, ਕਿ ਜਿਹੜੀ ਪਾਰਟੀ ਖੁਦ ਧਰਨਿਆਂ ਚੋਂ ਨਿਕਲੀ ਆ ਉਹਨੂੰ ਧਰਨਿਆਂ ਤੋਂ ਹੀ ਨਹੀਂ ਦਿੱਕਤ ਕਿਉਂ, ਜਿਹੜੀ ਪਾਰਟੀ ਦਾ ਵਜੂਦ ਹੀ ਧਰਨੇ ਸੀ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਬਾਈਟ ਵੀ ਨਿਕਲ ਰਹੀ ਹੈ ਕਿ ਅੰਨਦਾਤਾ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਪੁਰਾਣੀ ਅੰਨਦਾਤਾ ਦਾ ਅਧਿਕਾਰ ਹੈ ਧਰਨੇ ਦੇਣੇ, ਪ੍ਰਦਰਸ਼ਨ ਕਰਨੇ, ਜਾਂ ਉਹ ਕਹਿੰਦੇ ਕਿ ਨੋ ਫਾਰਮਰ ਨੋ ਫੂਡ, ਇਹ ਗੱਲ ਕਰ ਦਿਓ। ਤਾਂ ਭਗਵੰਤ ਸਿੰਘ ਮਾਨ ਜਿਹੜੀਆਂ ਗੱਲਾਂ ਖੁਦ ਪਹਿਲਾਂ ਕਹਿੰਦੇ ਰਹੇ ਆ ਉਹਨਾਂ ਸਾਰੀਆਂ ਗੱਲਾਂ ਤੋਂ ਪਾਸੇ ਹਟਦੇ ਨਜ਼ਰ ਆ ਰਹੇ ਨੇ, ਉਹਨਾਂ ਸਾਰੀਆਂ ਗੱਲਾਂ ਤੋਂ ਮੁੱਕਰਦੇ ਨਜ਼ਰ ਆ ਰਹੇ ਨੇ ਤੇ ਲਗਾਤਾਰ ਜਿਹੜੀ ਹੈ ਉਹ ਇਸ ਚੀਜ਼ ਦੇ ਉੱਤੇ ਤਲਖੀ ਦਿਖਾ ਰਹੇ ਨੇ। ਅੱਜ ਵੀ ਉਹਨਾਂ ਨੇ ਬੜੇ ਸਖਤ ਸ਼ਬਦਾਂ ਵਿੱਚ ਬੋਲੇ ਕਿ ਮੈਂ ਕਹਿ ਦਿੱਤਾ ਸੀ ਕਿ ਧਰਨਾ ਲਾਉਣਾ ਲਾਓ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਤੁਹਾਨੂੰ ਡਰਦੇ ਨੇ ਮੀਟਿੰਗ ਨਹੀਂ ਦਿੱਤੀ, ਤੇ ਬਾਕੀ ਮੈਂ ਐਡਾ ਤਿੰਨ ਸਾਢੇ ਤਿੰਨ ਕਰੋੜ ਲੋਕਾਂ ਦਾ, ਮੈਨੂੰ ਤੁਹਾਡੀ ਕੋਈ ਬਹੁਤੀ ਪਰਵਾਹ ਨਹੀਂ। ਤਾਂ ਜਿਹੜੇ ਸ਼ਬਦ ਸੀ ਉਹ ਬੜੇ ਸਖਤ ਸੀ। ਜਦੋਂ ਇਹ ਸ਼ਬਦ ਕੇਂਦਰ ਦੇ ਵਿੱਚੋਂ ਕੋਈ ਬੋਲਦਾ ਸੀ ਤਾਂ ਭਗਵੰਤ ਸਿੰਘ ਮਾਨ ਉਹਨਾਂ ਨੂੰ ਟੋਕਦੇ ਹੁੰਦੇ ਸੀ, ਰੋਕਦੇ ਹੁੰਦੇ ਸੀ। ਤੇ ਫੋਟੋਆਂ ਵੀ ਸਾਹਮਣੇ ਆਈਆਂ ਜਦੋਂ ਇਹਨਾਂ ਕਿਸਾਨਾਂ ਦੇ ਧਰਨਿਆਂ ਵਿੱਚ ਜਾ ਕੇ ਭਗਵੰਤ ਸਿੰਘ ਮਾਨ, ਅਮਨ ਅਰੋੜਾ, ਜਿਹੜੇ ਚੀਮਾ ਸਾਹਿਬ ਨੇ ਉਹ ਬਹਿੰਦੇ ਰਹੇ ਨੇ। ਤਾਂ ਹੁਣ ਉਹਨਾਂ ਹੀ ਧਰਨਿਆਂ ਤੋਂ ਘਬਰਾਹਟ ਕਿਹੜੇ ਗੱਲ ਦੀ, ਬੁਖਲਾਹਟ ਕਿਹੜੇ ਗੱਲ ਦੀ, ਇਹ ਸਵਾਲ ਲਗਾਤਾਰ ਜਿਹੜੇ ਆ ਉਹ ਖੜੇ ਕਰ ਰਹੀਆਂ ਨੇ ਕਿਸਾਨ ਜਥੇਬੰਦੀਆਂ, ਆਮ ਲੋਕ।
ਇਹ ਚੀਜ਼ ਨੂੰ ਲੈ ਕੇ ਹੁਣ ਕਿਹੜਾ ਫੈਸਲਾ ਲਿਆ, ਉਹ ਫੈਸਲੇ ਦੀ ਲੋਕ ਸਰਾਹਨਾ ਕਰ ਰਹੇ ਨੇ ਕਿ ਬਹੁਤ ਚੰਗਾ ਫੈਸਲਾ ਹੈ, ਲੋਕਾਂ ਨੂੰ ਵੀ ਪਰੇਸ਼ਾਨੀ ਨਹੀਂ ਆਵੇਗੀ ਤੇ ਸਰਕਾਰ ਖਿਲਾਫ ਵੀ ਪ੍ਰੋਟੈਸਟ ਚੱਲੇਗਾ, ਸਰਕਾਰ ਨੂੰ ਵੀ ਸਵਾਲ ਹੋਣਗੇ। ਤਾਂ ਕੱਲ ਪੂਰੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਵੱਡੇ ਕਾਫਲਿਆਂ ਦੇ ਨਾਲ ਦਿੱਲੀ ਵੱਲ ਨੂੰ, Chandigarh ਵੱਲ ਨੂੰ ਜਾਣਗੀਆਂ। ਕੁਝ ਚੱਲ ਵੀ ਪਈਆਂ ਨੇ, ਕਈ ਟਰਾਲੀਆਂ ਚੱਲ ਪਈਆਂ ਨੇ, ਕਈ ਲੋਕ ਕਾਰਾਂ ਤੇ, ਜੀਪਾਂ ਤੇ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ Chandigarh ਪ੍ਰਸ਼ਾਸਨ ਨੇ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਉੱਥੋਂ ਦੇ ਲੋਕਾਂ ਨੂੰ ਕਿ ਆਪਣਾ ਰੂਟ ਬਦਲ ਕੇ ਜਿਹੜੀ ਹੈ ਉਹ ਡਰਾਈਵਿੰਗ ਕਰੋ, ਆਪਣਾ ਰੂਟ ਬਦਲ ਕੇ ਕੰਮਾਂ ਤੇ ਜਾਓ। ਹੋ ਸਕਦਾ ਹੈ ਕਿ Chandigarh ਪ੍ਰਸ਼ਾਸਨ ਇਹ ਚੀਜ਼ ਤੋਂ ਨਾ ਰੋਕੇ ਤੇ ਚੌਂਤੀ ਸੈਕਟਰ ਦੇ ਵਿੱਚ ਕਿਸਾਨ ਪਹੁੰਚ ਜਾਣ, ਪਰ ਪਹਿਲਾਂ ਜੇ ਪੰਜਾਬ ਸਰਕਾਰ ਲੁਧਿਆਣੇ, ਪਟਿਆਲੇ ਜਾਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਰੋਕਦੀ ਹੈ ਤਾਂ ਉਹ ਜ਼ਰੂਰ ਦੇਖਣ ਵਾਲਾ ਨਜ਼ਾਰਾ ਹੋਵੇਗਾ ਕਿ ਸਰਕਾਰ ਕਿੱਥੇ ਰੋਕਦੀ ਹੈ ਤੇ ਟਕਰਾਅ ਬਣਦਾ, ਬੈਠਦੇ ਨੇ, ਪਰ ਜਿਸ ਤਰੀਕੇ ਦਾ ਫੈਸਲਾ ਆਇਆ ਕਿਸਾਨ ਬੈਠਣਗੇ। ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਹੈ ਕਿ ਕੱਲ ਨੂੰ Chandigarh ਤਾਂ ਰਵਾਨਾ ਹੋਵਾਂਗੇ, ਪਰ ਜਿੱਥੇ ਪੁਲਿਸ ਰੋਕੇਗੀ ਰੁਕ ਜਾਵਾਂਗੇ ਤੇ ਸੜਕਾਂ ਵੀ ਜਾਮ ਨਹੀਂ ਹੋਣਗੀਆਂ। ਇੱਕ ਸਾਈਡ ਤੇ ਬੈਠ ਕੇ ਜਿਹੜਾ ਉਹ ਧਰਨਾ ਦਿੱਤਾ ਜਾਵੇਗਾ, ਪ੍ਰਦਰਸ਼ਨ ਕੀਤਾ ਜਾਵੇਗਾ। ਤਾਂ ਇਹ ਜਿਹੜਾ ਬਿਆਨ ਆਇਆ ਉਹ ਜੋਗਿੰਦਰ ਸਿੰਘ ਉਗਰਾਹਾਂ ਦਾ ਆਇਆ ਤੇ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਸੜਕਾਂ ਤੇ ਉਤਰੋ, Chandigarh ਨੂੰ ਕੂਚ ਕਰੋ, ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਤਾਂ ਇਸ ਫੈਸਲੇ ਨੂੰ ਜਿਹੜੇ ਆਮ ਲੋਕ ਹੈ ਉਹ ਇਹਨਾਂ ਫੈਸਲੇ ਦੀ ਜਿਹੜੀ ਹੈ ਉਹ ਪ੍ਰਸ਼ੰਸਾ ਕਰ ਰਹੇ ਹੈ ਕਿ ਠੀਕ ਹੈ, ਪ੍ਰੋਟੈਸਟ ਕਰਨਾ ਅਧਿਕਾਰ ਹੈ, ਪਰ ਜੇਕਰ ਲੋਕਾਂ ਨੂੰ ਖੱਜਲ ਖੁਆਰੀ, ਜਿਹੜੇ ਤੇ ਮੁੱਖ ਮੰਤਰੀ ਸਾਹਿਬ ਕੱਲ ਯੂਨੀਅਨ ਨੂੰ ਘੇਰ ਰਹੇ ਸੀ ਪੋਸਟ ਪਾ ਕੇ ਕਿ ਰੋਡ ਜਾਮ ਕਰ ਦਿੰਦੇ ਹੋ, ਰੇਲਵੇ ਜਾਮ ਕਰ ਦਿੰਦੇ ਹੋ, ਤੁਸੀਂ ਨੁਕਸਾਨ ਕਰਦੇ ਹੋ, ਤਾਂ ਯੂਨੀਅਨਾਂ ਨੇ ਇਹ ਫੈਸਲਾ ਵੀ ਇੱਕ ਸ਼ਾਨਦਾਰ ਫੈਸਲਾ ਲਿਆ ਕਿ ਸਾਈਡ ਤੇ ਬੈਠਿਆ ਜਾਵੇਗਾ, ਤਾਂ ਸਾਈਡ ਤੇ ਬੈਠ ਕੇ ਜਿਹੜਾ ਆਪਣਾ ਧਰਨਾ ਜਾਰੀ ਕੀਤਾ ਜਾਵੇਗਾ। ਜਿਸ ਤਰੀਕੇ ਦੀ ਅੱਜ ਫੜੋ ਫੜਾਈ ਰਾਤ ਦੀ ਚੱਲ ਰਹੀ ਸੀ, ਜਿਸ ਤਰੀਕੇ ਦੇ ਨਾਲ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਡਿਟੇਨ ਕੀਤਾ ਗਿਆ, Chandigarh ਵਿਖੇ ਜਿਹੜਾ ਕਰ ਰਹੇ ਕਿਸਾਨ ਪ੍ਰਦਰਸ਼ਨ ਕਰ ਰਹੇ ਸੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਬਾਵਜੂਦ ਵੀ ਵੱਡੀ ਪੱਧਰ ਦੇ ਉੱਤੇ ਕਿਸਾਨ ਜਿਹੜੇ ਆ ਉਹ Chandigarh ਵੱਲੋਂ ਹੁਣ ਰਵਾਨਾ ਹੋ ਗਏ ਆ, ਕੋਈ ਸਵੇਰੇ ਰਵਾਨਾ ਹੋਣਗੇ। ਤਾਂ ਉਹਨਾਂ ਸਾਰਿਆਂ ਦੇ ਤੋਂ ਨੂੰ ਜਿਹੜਾ ਉਹ ਇਸ ਜਥੇਬੰਦੀਆਂ ਨੇ ਇਹ ਗੱਲ ਜ਼ਰੂਰ ਕਹਿ ਦਿੱਤੀ ਹੈ ਕਿ ਆਪਾਂ ਜਿੱਥੇ ਨਾਕਾ ਹੋਇਆ ਉਹ ਤੋਂ ਪਿੱਛੇ ਹਟ ਕੇ ਸਾਈਡ ਤੇ ਬੈਠ ਕੇ, ਕੱਚੀ ਜਗ੍ਹਾ ਤੇ ਬੈਠ ਕੇ ਆਪਣਾ ਆਪਣਾ ਪ੍ਰਦਰਸ਼ਨ ਸ਼ੁਰੂ ਕਰ ਦੇਣਾ। ਤਾਂ ਇਹ ਫੈਸਲੇ ਨੂੰ ਜਿਹੜਾ ਉਹ ਲੋਕਾਂ ਨੇ ਇਹ ਗੱਲ ਕਹੀ ਕਿ ਠੀਕ ਹੈ, ਇਹ ਗੱਲ ਸਹੀ ਹੈ। ਜਿੱਥੇ ਮੁੱਖ ਮੰਤਰੀ ਸਾਹਿਬ ਇਹ ਗੱਲ ਚਾਹੁੰਦੇ ਸੀ ਕਿ ਜਿਹੜੀਆਂ ਸੜਕਾਂ ਬੈਠਣ ਤੇ ਇੱਕ ਕਿਸਾਨਾਂ ਖਿਲਾਫ ਮਾਹੌਲ ਸਿਰਜਿਆ ਜਾਵੇ, ਕਿਸਾਨ ਆਗੂ ਦਾ ਕਹਿਣਾ ਹੈ, ਤਾਂ ਉੱਥੇ ਉਹਨਾਂ ਨੇ ਕਿਹਾ ਕਿ ਇਹ ਚੀਜ਼ ਉਹਦਾ ਤੋੜ ਹੈ ਕਿ ਅਸੀਂ ਧਰਨਾ ਵੀ ਦੇਵਾਂਗੇ, ਰੋਸ ਵੀ ਜ਼ਾਹਰ ਕਰਾਂਗੇ, ਪਰ ਸਾਈਡ ਤੇ ਬੈਠ ਕੇ। ਨਾਲ ਇੱਕ ਹੋਰ ਵੀ ਗੱਲ ਹੈ ਕਿ ਜਿਹੜੀ ਪਾਰਟੀ ਤੇ ਸਵਾਲ ਉੱਠ ਰਿਹਾ ਕਿ ਜਿਹੜੀ ਪਾਰਟੀ ਪ੍ਰਗਟ ਸਿੰਘ ਨੇ ਪਾਇਆ, ਮਜੀਠੀਆ ਨੇ ਪਾਇਆ, ਪ੍ਰਤਾਪ ਬਾਜਵਾ ਨੇ ਘੇਰਿਆ, ਮਾਨਕ ਗੋਇਲ ਨੇ ਘੇਰਿਆ, ਕਿ ਜਿਹੜੀ ਪਾਰਟੀ ਖੁਦ ਧਰਨਿਆਂ ਚੋਂ ਨਿਕਲੀ ਆ ਉਹਨੂੰ ਧਰਨਿਆਂ ਤੋਂ ਹੀ ਨਹੀਂ ਦਿੱਕਤ ਕਿਉਂ, ਜਿਹੜੀ ਪਾਰਟੀ ਦਾ ਵਜੂਦ ਹੀ ਧਰਨੇ ਸੀ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਬਾਈਟ ਵੀ ਨਿਕਲ ਰਹੀ ਹੈ ਕਿ ਅੰਨਦਾਤਾ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਪੁਰਾਣੀ ਅੰਨਦਾਤਾ ਦਾ ਅਧਿਕਾਰ ਹੈ ਧਰਨੇ ਦੇਣੇ, ਪ੍ਰਦਰਸ਼ਨ ਕਰਨੇ, ਜਾਂ ਉਹ ਕਹਿੰਦੇ ਕਿ ਨੋ ਫਾਰਮਰ ਨੋ ਫੂਡ, ਇਹ ਗੱਲ ਕਰ ਦਿਓ। ਤਾਂ ਭਗਵੰਤ ਸਿੰਘ ਮਾਨ ਜਿਹੜੀਆਂ ਗੱਲਾਂ ਖੁਦ ਪਹਿਲਾਂ ਕਹਿੰਦੇ ਰਹੇ ਆ ਉਹਨਾਂ ਸਾਰੀਆਂ ਗੱਲਾਂ ਤੋਂ ਪਾਸੇ ਹਟਦੇ ਨਜ਼ਰ ਆ ਰਹੇ ਨੇ, ਉਹਨਾਂ ਸਾਰੀਆਂ ਗੱਲਾਂ ਤੋਂ ਮੁੱਕਰਦੇ ਨਜ਼ਰ ਆ ਰਹੇ ਨੇ ਤੇ ਲਗਾਤਾਰ ਜਿਹੜੀ ਹੈ ਉਹ ਇਸ ਚੀਜ਼ ਦੇ ਉੱਤੇ ਤਲਖੀ ਦਿਖਾ ਰਹੇ ਨੇ। ਅੱਜ ਵੀ ਉਹਨਾਂ ਨੇ ਬੜੇ ਸਖਤ ਸ਼ਬਦਾਂ ਵਿੱਚ ਬੋਲੇ ਕਿ ਮੈਂ ਕਹਿ ਦਿੱਤਾ ਸੀ ਕਿ ਧਰਨਾ ਲਾਉਣਾ ਲਾਓ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਤੁਹਾਨੂੰ ਡਰਦੇ ਨੇ ਮੀਟਿੰਗ ਨਹੀਂ ਦਿੱਤੀ, ਤੇ ਬਾਕੀ ਮੈਂ ਐਡਾ ਤਿੰਨ ਸਾਢੇ ਤਿੰਨ ਕਰੋੜ ਲੋਕਾਂ ਦਾ, ਮੈਨੂੰ ਤੁਹਾਡੀ ਕੋਈ ਬਹੁਤੀ ਪਰਵਾਹ ਨਹੀਂ। ਤਾਂ ਜਿਹੜੇ ਸ਼ਬਦ ਸੀ ਉਹ ਬੜੇ ਸਖਤ ਸੀ। ਜਦੋਂ ਇਹ ਸ਼ਬਦ ਕੇਂਦਰ ਦੇ ਵਿੱਚੋਂ ਕੋਈ ਬੋਲਦਾ ਸੀ ਤਾਂ ਭਗਵੰਤ ਸਿੰਘ ਮਾਨ ਉਹਨਾਂ ਨੂੰ ਟੋਕਦੇ ਹੁੰਦੇ ਸੀ, ਰੋਕਦੇ ਹੁੰਦੇ ਸੀ। ਤੇ ਫੋਟੋਆਂ ਵੀ ਸਾਹਮਣੇ ਆਈਆਂ ਜਦੋਂ ਇਹਨਾਂ ਕਿਸਾਨਾਂ ਦੇ ਧਰਨਿਆਂ ਵਿੱਚ ਜਾ ਕੇ ਭਗਵੰਤ ਸਿੰਘ ਮਾਨ, ਅਮਨ ਅਰੋੜਾ, ਜਿਹੜੇ ਚੀਮਾ ਸਾਹਿਬ ਨੇ, ਉਹ ਬਹਿੰਦੇ ਰਹੇ ਨੇ। ਤਾਂ ਹੁਣ ਉਹਨਾਂ ਹੀ ਧਰਨਿਆਂ ਤੋਂ ਘਬਰਾਹਟ ਕਿਹੜੇ ਗੱਲ ਦੀ, ਬੁਖਲਾਹਟ ਕਿਹੜੇ ਗੱਲ ਦੀ, ਇਹ ਸਵਾਲ ਲਗਾਤਾਰ ਜਿਹੜੇ ਆ ਉਹ ਖੜੇ ਕਰ ਰਹੀਆਂ ਨੇ ਕਿਸਾਨ ਜਥੇਬੰਦੀਆਂ, ਆਮ ਲੋਕ। ਇਹ ਚੀਜ਼ ਨੂੰ ਲੈ ਕੇ ਹੁਣ ਕਿਹੜਾ ਫੈਸਲਾ ਲਿਆ, ਉਹ ਫੈਸਲੇ ਦੀ ਲੋਕ ਸਰਾਹਨਾ ਕਰ ਰਹੇ ਨੇ ਕਿ ਬਹੁਤ ਚੰਗਾ ਫੈਸਲਾ ਹੈ, ਲੋਕਾਂ ਨੂੰ ਵੀ ਪਰੇਸ਼ਾਨੀ ਨਹੀਂ ਆਵੇਗੀ ਤੇ ਸਰਕਾਰ ਖਿਲਾਫ ਵੀ ਪ੍ਰੋਟੈਸਟ ਚੱਲੇਗਾ, ਸਰਕਾਰ ਨੂੰ ਵੀ ਸਵਾਲ ਹੋਣਗੇ। ਤਾਂ ਕੱਲ ਪੂਰੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਵੱਡੇ ਕਾਫਲਿਆਂ ਦੇ ਨਾਲ ਦਿੱਲੀ ਵੱਲ ਨੂੰ, Chandigarh ਵੱਲ ਨੂੰ ਜਾਣਗੀਆਂ। ਕੁਝ ਚੱਲ ਵੀ ਪਈਆਂ ਨੇ, ਕਈ ਟਰਾਲੀਆਂ ਚੱਲ ਪਈਆਂ ਨੇ, ਕਈ ਲੋਕ ਕਾਰਾਂ ਤੇ, ਜੀਪਾਂ ਤੇ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ Chandigarh ਪ੍ਰਸ਼ਾਸਨ ਨੇ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਉੱਥੋਂ ਦੇ ਲੋਕਾਂ ਨੂੰ ਕਿ ਆਪਣਾ ਰੂਟ ਬਦਲ ਕੇ ਜਿਹੜੀ ਹੈ ਉਹ ਡਰਾਈਵਿੰਗ ਕਰੋ, ਆਪਣਾ ਰੂਟ ਬਦਲ ਕੇ ਕੰਮਾਂ ਤੇ ਜਾਓ। ਹੋ ਸਕਦਾ ਹੈ ਕਿ Chandigarh ਪ੍ਰਸ਼ਾਸਨ ਇਹ ਚੀਜ਼ ਤੋਂ ਨਾ ਰੋਕੇ ਤੇ ਚੌਂਤੀ ਸੈਕਟਰ ਦੇ ਵਿੱਚ ਕਿਸਾਨ ਪਹੁੰਚ ਜਾਣ, ਪਰ ਪਹਿਲਾਂ ਜੇ ਪੰਜਾਬ ਸਰਕਾਰ ਲੁਧਿਆਣੇ, ਪਟਿਆਲੇ ਜਾਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਰੋਕਦੀ ਹੈ ਤਾਂ ਉਹ ਜ਼ਰੂਰ ਦੇਖਣ ਵਾਲਾ ਨਜ਼ਾਰਾ ਹੋਵੇਗਾ ਕਿ ਸਰਕਾਰ ਕਿੱਥੇ ਰੋਕਦੀ ਹੈ ਤੇ ਟਕਰਾਅ ਬਣਦਾ, ਬੈਠਦੇ ਨੇ, ਪਰ ਜਿਸ ਤਰੀਕੇ ਦਾ ਫੈਸਲਾ ਆਇਆ ਕਿਸਾਨ ਬੈਠਣਗੇ।